ਤੁਹਾਡੇ ਮਾਧਿਅਮ ਰਾਹੀਂ ਸਾਡੀ ਅਪੀਲ ਆ, ਜਿੰਨੇ ਵੀਰ ਟਰੈਕਟਰ ਟਰਾਲੀਆਂ ਲੈ ਕੇ ਹੋਲੇ ਮਹੱਲੇ ਤੇ ਗਏ ਆ, ਜਦੋਂ ਹੀ ਆਪਣਾ ਉੱਥੋਂ ਪ੍ਰੋਗਰਾਮ ਸਮਾਪਤ ਹੁੰਦਾ, Hola Mohalla ਸਮਾਪਤ ਹੁੰਦਾ, ਉਹ ਟਰਾਲੀਆਂ ਪਿੰਡਾਂ ਨੂੰ ਨਾ ਮੋੜ ਕੇ ਲੈ ਕੇ ਜਾਣ, ਉਹ ਸਾਰੀਆਂ ਟਰਾਲੀਆਂ ਤਿਆਰ ਕੀਤੀਆਂ ਟਰਾਲੀਆਂ ਮੋਰਚਿਆਂ ਤੇ ਆਉਣ।
Punjab ਦੇ ਪਿੰਡਾਂ ਤੋਂ ਜੋ ਵੀ ਲੋਕ Hola Mohalla ਤੇ ਜਾਣ, ਉਹ ਫਿਰ Shambhu border ਤੇ ਵੀ ਜ਼ਰੂਰ ਆਉਣ। ਇਹ ਅਪੀਲ Shambhu border ਤੋਂ ਕਿਸਾਨਾਂ ਨੇ Punjab ਦੇ ਲੋਕਾਂ ਨੂੰ ਕੀਤੀ ਹੈ। 42 ਦਿਨਾਂ ਤੋਂ ਕਿਸਾਨ Punjab ਹਰਿਆਣਾ ਦੀਆਂ ਹੱਦਾਂ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਬੈਠੇ ਨੇ। MSP ਦੀ ਕਾਨੂੰਨੀ ਗਰੰਟੀ ਸਣੇ ਕੁਝ ਹੋਰ ਮੰਗਾਂ ਲਈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਅਤੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੀ ਅਗਵਾਈ ਹੇਠ ਇਹ ਅੰਦੋਲਨ ਚੱਲ ਰਿਹਾ ਹੈ।
ਦੇਖੋ, ਇਹਨਾਂ ਦਿਨਾਂ ਦੇ ਵਿੱਚ ਹੋਲੇ ਮਹੱਲੇ ਤੇ ਪੂਰਾ Punjab ਜਾਂਦਾ ਵਾ। ਪਿੰਡਾਂ 'ਚੋਂ ਪੂਰੀਆਂ ਟਰਾਲੀਆਂ ਤਿਆਰ ਕਰਕੇ Hola Mohalla ਅਸੀਂ ਬੜੇ ਧੂਮਧਾਮ ਨਾਲ ਮਨਾਉਣੇ ਆ। ਤੁਹਾਡੇ ਮਾਧਿਅਮ ਰਾਹੀਂ ਸਾਡੀ ਅਪੀਲ ਆ, ਜਿੰਨੇ ਵੀਰ ਟਰੈਕਟਰ ਟਰਾਲੀਆਂ ਲੈ ਕੇ ਹੋਲੇ ਮਹੱਲੇ ਤੇ ਗਏ ਆ, ਜਦੋਂ ਹੀ ਆਪਣਾ ਉੱਥੋਂ ਪ੍ਰੋਗਰਾਮ ਸਮਾਪਤ ਹੁੰਦਾ, Hola Mohalla ਸਮਾਪਤ ਹੁੰਦਾ, ਉਹ ਟਰਾਲੀਆਂ ਪਿੰਡਾਂ ਨੂੰ ਨਾ ਮੋੜ ਕੇ ਲੈ ਕੇ ਜਾਣ, ਉਹ ਸਾਰੀਆਂ ਟਰਾਲੀਆਂ ਤਿਆਰ ਕੀਤੀਆਂ ਟਰਾਲੀਆਂ ਮੋਰਚਿਆਂ ਤੇ ਆਉਣ, ਤਾਂ ਕਿ ਮੋਰਚੇ ਨੂੰ ਬਲ ਮਿਲੇ। ਮੋਰਚੇ ਨੂੰ ਬਲ ਮਿਲੂਗਾ, ਫੇਰ ਹੀ ਅਸੀਂ ਜਿਹੜੇ ਆਪਦੇ ਮੰਗਾਂ ਮਨਾ ਸਕਾਂਗੇ।
13 ਫਰਵਰੀ ਤੋਂ ਕਿਸਾਨ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਬੈਠੇ ਨੇ। ਕਿਸਾਨਾਂ ਨੇ ਐਲਾਨ ਕੀਤਾ ਸੀ ਕਿ ਉਹ ਦਿੱਲੀ ਵੱਲ ਕੂਚ ਕਰਨਗੇ, ਪਰ ਕਿਸਾਨਾਂ ਨੂੰ ਰਾਹ ਦੇ ਵਿੱਚ ਰੋਕ ਲਿਆ ਗਿਆ। 21 ਫਰਵਰੀ ਨੂੰ ਤਾਂ ਜਦੋਂ ਦੁਬਾਰਾ ਕੂਚ ਦੀ ਕੋਸ਼ਿਸ਼ ਹੋਈ ਤਾਂ ਖਨੌਰੀ ਬਾਰਡਰ ਤੇ ਸ਼ੁਭਕਰਨ ਸਿੰਘ ਦੀ ਮੌਤ ਵੀ ਹੋ ਗਈ, ਜਿਸ ਤੋਂ ਬਾਅਦ ਮਸਲਾ ਹੋਰ ਭਖਿਆ। ਹੁਣ ਉਦੋਂ ਤੋਂ ਕਿਸਾਨ ਸ਼ੰਭੂ ਅਤੇ ਖਨੌਰੀ ਬਾਰਡਰ ਤੇ ਬੈਠੇ ਨੇ ਤੇ ਹੁਣ Hola Mohalla ਤੇ ਜਾਣ ਵਾਲੇ ਲੋਕਾਂ ਨੂੰ ਅਪੀਲ ਕਰ ਰਹੇ ਨੇ ਕਿ ਉਹ ਕਿਸਾਨੀ ਅੰਦੋਲਨ 'ਚ ਵੀ ਜ਼ਰੂਰ ਪਹੁੰਚਣ।